ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੁਹਾਡਾ Sandhu Horror Show ਦੇ ਵਿੱਚ ਸਵਾਗਤ ਹੈ ਜੀ। ਅੱਜ ਇੱਕ ਹੋਰ ਨਵੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜੀ। ਇਹ ਲੋਕੇਸ਼ਨ ਖੇਤਾਂ ਦੇ ਵਿੱਚ ਦੀ ਹੋ ਕੇ ਆਉਂਦੀ ਏ। ਇਹ ਇੱਕ ਦਰਖਤਾਂ ਦੀ ਬਿਲਕੁਲ ਲੜੀ ਬਣੀ ਹੋਈ ਹੈ ਜੀ। ਬਹੁਤ ਵੱਡੇ ਵੱਡੇ ਦਰਖਤ ਆ ਜੀ। ਇਸ ਵਕਤ ਜਿਸ ਲੋਕੇਸ਼ਨ ਤੇ ਮੈਂ ਖੜਾ ਹੋਇਆ ਹਾਂ ਜੀ, ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੇ ਵੱਡੇ ਦਰਖਤ ਜੀ। ਇਹ ਸ਼ਹਿਤੂਤ ਦੇ ਦਰਖਤ ਨੇ ਜੀ। ਕਈ ਵੀਰਾਂ ਨੇ ਇੱਥੇ ਕੋਈ ਪੈਰਾਨਾਰਮਲ ਐਕਟੀਵਿਟੀ ਦੇਖਣ ਦਾ ਜ਼ਿਕਰ ਕੀਤਾ ਸੀ ਜੀ ਕੁਝ ਸਮਾਂ ਪਹਿਲਾਂ। ਅੱਜ ਉਸ ਲੋਕੇਸ਼ਨ ਤੇ ਫਿਰ ਪਹੁੰਚ ਚੁੱਕੇ ਜੀ। ਆਹ ਦੇਖ ਲਓ ਜੀ, ਦੇਖੇ ਜਾ ਸਕਦੇ ਬਹੁਤ ਪੁਰਾਣੇ ਦਰਖਤ ਹੈ ਜੀ, ਪੁਰਾਣੇ ਸਮੇਂ ਦੇ। ਇਹ ਲੋਕੇਸ਼ਨ ਬਿਲਕੁਲ ਖੇਤਾਂ ਦੇ ਵਿਚਕਾਰ ਆਉਂਦੀ ਹੈ ਜੀ। ਇਸ ਦੇ ਆਸੇ-ਪਾਸੇ ਇਹ ਸਾਰੇ ਖੇਤ ਹੈ ਜੀ, ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਖੇਤ ਹੈ ਜੀ। ਕਈ ਵੀਰਾਂ ਨੇ ਦਾਅਵਾ ਕੀਤਾ ਜੀ ਇੱਥੇ ਕੋਈ ਆਤਮਾ ਵਗੈਰਾ ਵੇਖਣ ਦਾ। ਕਾਫੀ ਡਰਾਵਣੀ ਲੋਕੇਸ਼ਨ ਮੰਨੀ ਜਾਂਦੀ ਹੈ ਜੀ ਇਹ। ਅੱਜ ਫਿਰ ਅਸੀਂ ਪਹੁੰਚੇ ਹਾਂ ਇਸ ਜਗ੍ਹਾ ਤੇ ਇਹ ਰਿਸਰਚ ਕਰਨ ਕਿ ਵਾਕਈ ਕੋਈ ਆਤਮਾ ਵਗੈਰਾ ਇੱਥੇ ਹੈ ਜਾਂ ਨਹੀਂ। ਲੋਕ ਬਹੁਤ ਦਾਅਵਾ ਕਰਦੇ ਆ ਜੀ। ਆਹ ਤੁਹਾਨੂੰ ਦਿਖਾ ਦਵਾਂ ਜੀ, ਬਹੁਤ ਪੁਰਾਣੇ ਦਰਖਤ ਆ, ਤੁਹਾਨੂੰ ਦਿਖਾਈ ਦੇ ਰਿਹਾ ਹੋਣਾ, ਥੋੜ੍ਹਾ ਜਿਹਾ ਹਨੇਰਾ ਹੋਣ ਦੀ ਵਜ੍ਹਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਐਕਸਟਰਾ ਲਾਈਟ ਤਾਂ ਮੇਰੇ ਕੋਲ ਹੈ ਆ, ਪਰ ਕਈ ਲੋਕ ਦਾਅਵਾ ਕਰਦੇ ਵੀ ਜ਼ਿਆਦਾ ਲਾਈਟ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਨਹੀਂ ਆਉਂਦੀਆਂ। ਇਸ ਕਰਕੇ ਇਹ ਵੀਡੀਓ ਨੂੰ ਹਨੇਰੇ ਵਿੱਚ ਹੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ ਜੀ, ਕਿ ਲੋਕ ਇਹ ਨਾ ਸੋਚਣ ਜ਼ਿਆਦਾ ਚਾਨਣ ਹੋਣ ਕਰਕੇ ਕੋਈ ਆਤਮਾ ਵਗੈਰਾ ਕੋਈ ਸਾਹਮਣੇ ਨਹੀਂ ਆਈ। ਠੀਕ ਹੈ ਜੀ। ਅੱਜ ਵੀ ਆਪਣਾ ਉਹੀ ਦਾਅਵਾ ਹੈ, ਜੇ ਕੋਈ ਹੈ ਕੋਈ ਵੀ ਚੀਜ਼। ਆਹ ਦੇਖ ਲਓ ਜੀ, ਇਹ ਲੜੀ ਆ ਦਰਖਤਾਂ ਦੀ, ਬਿਲਕੁਲ ਲਾਈਨ ਦੇ ਵਿੱਚ ਲੱਗੇ ਹੋਏ ਆ ਦਰਖਤ ਜੀ।
ਕਾਫੀ ਪੁਰਾਣੇ ਦਰਖਤ ਆ ਜੀ। ਇਹਦੇ ਨਾਲ ਇੱਕ ਮੋਟਰ ਹੈ। ਇਹ ਤੁਹਾਨੂੰ ਮੋਟਰ ਦਾ ਵੀ ਥੋੜ੍ਹਾ ਵਿਊ ਦਿਖਾ ਦਿੰਦੇ ਹਾਂ ਜੀ। ਇਹ ਬਿਲਕੁਲ ਖੇਤਾਂ ਦੇ ਵਿਚਕਾਰ ਹੈ ਜੀ, ਬਿਲਕੁਲ। ਇਹ ਲੋਕੇਸ਼ਨ, ਜਿਸ ਲੋਕੇਸ਼ਨ ਤੇ ਮੈਂ ਪਹੁੰਚਿਆ ਹੋਇਆ ਜੀ ਇਸ ਵਕਤ, ਇੱਥੇ ਵੀ ਇੱਕ ਖੂਹ ਹੁੰਦਾ ਦਾ ਲੋਕ ਦਾਅਵਾ ਕਰਦੇ ਸੀ ਵੀ ਇੱਥੇ ਇੱਕ ਖੂਹ ਹੁੰਦਾ ਸੀ ਪਹਿਲਾਂ, ਬਹੁਤ ਸਮਾਂ ਪਹਿਲਾਂ, ਜਿਸ ਨੂੰ ਕਿ ਹੁਣ ਇਹ ਪੂਰ ਦਿੱਤਾ ਗਿਆ। ਇਹ ਜੋ ਦਰਖਤ ਤੁਸੀਂ ਦੇਖ ਰਹੇ ਹੋ ਜੀ, ਆਹ ਜਿਸ ਲੋਕੇਸ਼ਨ ਤੇ ਮੈਂ ਖੜ੍ਹਾ ਹੋਇਆ, ਆਹ ਦਰਖਤ ਇੱਕ ਜਿਹੜਾ ਇਹ ਵੀ ਸ਼ਹਿਤੂਤ ਦਾ ਦਰਖਤ ਹੈ ਜੀ। ਕਾਫੀ ਪੁਰਾਣਾ ਦਰਖਤ ਹੈ ਇਹ ਵੀ। ਇਹ ਉਸੇ ਜਗ੍ਹਾ ਦੇ ਉੱਤੇ ਆ ਜਿਸ ਦੇ ਆਸ-ਪਾਸ ਕਿਤੇ ਖੂਹ ਹੋਇਆ ਕਰਦਾ ਸੀ ਜੀ, ਜਿਸ ਨੂੰ ਹੁਣ ਪੂਰ ਦਿੱਤਾ ਗਿਆ ਹੈ। ਇਹ ਪੁਰਾਣੀਆਂ ਇੱਟਾਂ ਦਾ ਚੁਬੱਚਾ ਜੀ, ਇਹ ਤੁਸੀਂ ਦੇਖ ਸਕਦੇ ਹੋ ਸਾਫ਼-ਸਾਫ਼। ਇਹਦੇ ਆਸ-ਪਾਸ ਹੀ ਖੂਹ ਹੋਣ ਦਾ ਦਾਅਵਾ ਕਰਦੇ, ਜਿੱਥੇ ਕਈ ਵਾਰ ਲੋਕਾਂ ਨੇ ਕੋਈ ਆਤਮਾ ਵਗੈਰਾ ਵੇਖਣ ਦਾ ਦਾਅਵਾ ਕੀਤਾ ਜੀ। ਕਈ ਲੋਕਾਂ ਵੱਲੋਂ ਕਹੇ ਜਾਣ ਤੇ ਬਾਅਦ ਹੀ ਅਸੀਂ ਇਸ ਲੋਕੇਸ਼ਨ ਤੇ ਪਹੁੰਚੇ ਜੀ। ਇਹ ਸਾਰੇ ਖੇਤ ਹੈ ਜੀ, ਦੂਰ ਦੂਰ ਤੱਕ ਤੁਹਾਨੂੰ ਖੇਤ ਨਜ਼ਰ ਆ ਰਹੇ ਹੋਣਗੇ। ਇਸ ਤੋਂ ਕੁਛ ਮੀਟਰ ਦੀ ਦੂਰ ਤੇ, ਕੁਛ ਮੀਟਰ, ਕੋਈ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਸੜਕ ਹੈ ਜੀ, ਇੱਕ ਰੋਡ ਜਾ ਰਿਹਾ। ਤੁਹਾਨੂੰ ਲਾਈਟਾਂ ਨਜ਼ਰ ਆ ਰਹੀਆਂ ਹੋਣਗੀਆਂ। ਚਲੋ ਫਿਰ ਉਹਨਾਂ ਦਰਖਤਾਂ ਦੇ ਕੋਲ ਹੀ ਚੱਲਦੇ ਹਾਂ ਜੀ, ਜਿੱਥੇ ਲੋਕ ਆਮ ਆਤਮਾ ਵਗੈਰਾ ਵੇਖਣ ਦਾ ਦਾਅਵਾ ਕਰਦੇ ਸੀ ਜੀ। ਆਹ ਲਓ ਜੀ, ਪਹੁੰਚ ਗਏ ਉਹਨਾਂ ਦਰਖਤਾਂ ਦੇ ਕੋਲ। ਆਹ ਤੁਹਾਨੂੰ ਦਰਖਤ ਦਿਖਾ ਦਿੰਦੇ ਹਾਂ ਕਿੰਨੇ ਪੁਰਾਣੇ ਆ ਜੀ। ਆਹ ਦੇਖੋ, ਸਿਉਂਕ ਵਗੈਰਾ ਲੱਗ ਚੁੱਕੀ ਹੈ ਇਹਨਾਂ ਦਰਖਤਾਂ ਨੂੰ। ਬਹੁਤ ਪੁਰਾਣੇ ਦਰਖਤ ਆ ਜੀ ਇਹ। ਉਹ ਉੱਪਰ ਤੱਕ ਜਾਂਦੇ ਜੀ। ਇਹ ਬਿਲਕੁਲ ਇੱਕ ਲਾਈਨ ਦੇ ਵਿੱਚ ਨੇ, ਕਾਫੀ ਦਰਖਤ ਆ ਜੀ। ਸ਼ਹਿਤੂਤ ਦੇ ਦਰਖਤ ਨੇ ਜੀ ਇਹ। ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਬਿਲਕੁਲ ਲਾਈਨ ਦੇ ਵਿੱਚ ਨੇ ਜੀ ਇਹ ਸਾਰੇ। ਇਸ ਤੋਂ ਅੱਗੇ ਇੱਕ ਹੋਰ ਦਰਖਤ ਹੈ, ਦੇਖੋ ਜੀ। ਇਹ ਸ਼ਾਇਦ, ਹਾਂ ਜੀ, ਇਹ ਵੀ, ਹਾਂ, ਨਹੀਂ, ਨਹੀਂ, ਸ਼ਹਿਤੂਤ ਹੀ ਹੈ ਜੀ ਇਹ ਵੀ। ਇਹ ਸ਼ਹਿਤੂਤ ਦਾ ਦਰਖਤ ਹੀ ਹੈ ਜੀ। ਇਸ ਤੋਂ ਅੱਗੇ ਇੱਕ ਹੋਰ, ਇਸ ਤੋਂ ਅੱਗੇ ਇੱਕ ਹੋਰ ਹੈ ਜੀ। ਇੱਕ ਲੜੀ ਜਿਹੀ ਬਣੀ ਹੋਈ ਹੈ ਦਰਖਤਾਂ ਦੀ ਖੇਤਾਂ ਦੇ ਵਿੱਚ ਹੈ ਜੀ ਇਹ ਲੋਕੇਸ਼ਨ। ਕਾਫੀ ਡਰਾਵਣੀ ਲੋਕੇਸ਼ਨ ਮੰਨਿਆ ਜਾਂਦਾ ਹੈ ਇਸ ਨੂੰ। ਕਾਫੀ ਲੋਕ ਇੱਥੋਂ ਡਰੇ, ਕਈਆਂ ਨੇ ਇੱਥੇ ਆਤਮਾ ਵਗੈਰਾ ਹੋਣ ਦਾ ਦਾਅਵਾ ਕੀਤਾ ਹੈ ਜੀ।
ਕਈਆਂ ਨੇ ਇੱਥੇ ਇਹ ਵੀ ਦਾਅਵਾ ਕੀਤਾ ਜੀ, ਇੱਥੇ ਆਤਮਾ ਜੋ ਹੈ ਨਾ ਆਪਦੇ ਰੂਪ ਬਦਲਦੀ ਹੈ। ਦੇਖੋ ਜੀ, ਇਹਦੇ ਵਿੱਚ ਇੱਕ ਖੋੜ ਆ। ਵੇਖੋ ਜੀ, ਇਹ ਦਰਖਤ ਬਹੁਤ ਪੁਰਾਣਾ ਦਰਖਤ ਹੈ ਜੀ। ਧਿਆਨ ਨਾਲ ਵੇਖੋ ਜੀ ਜਰਾ ਮਾੜਾ। ਆਹ ਵੇਖੋ ਜੀ, ਇੱਕ ਬਹੁਤ ਵੱਡਾ ਇੱਕ ਖੁੱਡ ਬਣੀ ਹੋਈ, ਜਿਹਨੂੰ ਖੁੱਡ ਕਹਿ ਸਕਦੇ ਆਪਾਂ। ਤੁਹਾਨੂੰ ਇਹ ਦਿਖਾ ਰਿਹਾ ਮੈਂ ਬਿਲਕੁਲ ਅੰਦਰ ਜਾ ਕੇ। ਉਹ ਦੇਖੋ ਜੀ, ਇਹਦੇ ਵਿੱਚ ਇੱਕ ਖੁੱਡ ਬਣੀ ਹੋਈ ਹੈ। ਆਹ ਦੇਖੋ ਜੀ ਧਿਆਨ ਨਾਲ, ਇਹ ਖੁੱਡ ਇੱਕ ਬਣੀ ਹੋਈ ਹੈ ਦਰਖਤ ਦੇ ਵਿੱਚ। ਆਹ ਲਓ ਜੀ, ਉੱਪਰ ਤੱਕ ਦੇਖੋ। ਇਸ ਤੋਂ ਅੱਗੇ ਇੱਕ ਹੋਰ ਦਰਖਤ ਹੈ ਜੀ। ਇਹ ਦਰਖਤਾਂ ਦੇ ਵਿੱਚ ਖੁੱਡਾਂ ਬਣੀਆਂ ਹੋਈਆਂ, ਕਾਫੀ ਪੁਰਾਣੇ ਦਰਖਤ ਆ ਜੀ, ਬਹੁਤ ਪੁਰਾਣੇ ਦਰਖਤ ਆ। ਦੇਖੋ ਜੀ, ਇਹਦੇ ਵਿੱਚ ਇੱਕ ਖੁੱਡ ਬਣੀ ਹੋਈ ਹੈ, ਸਾਫ਼ ਸਾਫ਼ ਨਜ਼ਰ ਆ ਰਹੀ ਹੋਗੀ ਤੁਹਾਨੂੰ। ਇਹ ਵੀ ਬਹੁਤ ਉੱਚਾ ਦਰਖਤ ਹੈ ਜੀ। 2-3 ਮਿੰਟ ਹੋ ਗਏ ਮੈਨੂੰ ਇੱਥੇ ਇਸੇ ਜਗ੍ਹਾ ਦੇ ਉੱਤੇ ਜੀ, ਪਰ ਅਜੇ ਤੱਕ ਮੈਨੂੰ ਕੋਈ ਇਹੋ ਜਿਹੀ ਚੀਜ਼ ਜਾਂ ਇਹੋ ਜਿਹੀ ਕੋਈ ਐਕਟੀਵਿਟੀ ਨਜ਼ਰ ਨਹੀਂ ਆਈ। ਥੋੜ੍ਹਾ ਸਮਾਂ ਇੰਤਜ਼ਾਰ ਕਰਦੇ ਹਾਂ, ਦੇਖਦੇ ਹਾਂ ਵੀ ਜੋ ਲੋਕ ਦਾਅਵਾ ਕਰਦੇ ਸੀ ਇੱਥੇ ਕੋਈ ਆਤਮਾ ਵਗੈਰਾ ਵੇਖਣ ਦਾ, ਵੀ ਸਾਨੂੰ ਅੱਜ ਨਜ਼ਰ ਆਉਂਦੀ ਹੈ ਜਾਂ ਨਹੀਂ ਨਜ਼ਰ ਆਉਂਦੀ। ਅਸੀਂ ਇਹ ਦਰਖਤਾਂ ਦੀ ਲੜੀ ਦੇ ਆਸ-ਪਾਸ ਹੀ ਘੁੰਮ ਰਹੇ ਹਾਂ ਜੀ, ਦੇਖਦੇ ਹਾਂ ਕੋਈ ਆਤਮਾ ਵਗੈਰਾ ਕੋਈ ਨਜ਼ਰ ਆਉਂਦੀ ਹੈ ਜਾਂ ਨਹੀਂ ਨਜ਼ਰ ਆਉਂਦੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ, ਕਿਉਂ ਵੀ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜ਼ਿਆਦਾ ਡਰਾਵਣੀਆਂ ਜਗ੍ਹਾ 'ਤੇ ਜਾਵਾਂਗੇ, ਇਹੋ ਜਿਹਾ ਵੀਡੀਓ ਸ਼ੂਟ ਕਰਾਂਗੇ ਜੀ, ਜੋ ਤੁਹਾਨੂੰ ਜ਼ਿਆਦਾ ਪਸੰਦ ਆਉਣਗੀਆਂ। ਇਸ ਤੋਂ ਵੀ ਜ਼ਿਆਦਾ ਖਤਰਨਾਕ ਜਗ੍ਹਾ 'ਤੇ ਜਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਆਪਣੀ ਫੈਮਿਲੀ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ। ਇਹ ਵੀ ਦਰਖਤ ਕਾਫੀ ਪੁਰਾਣਾ ਹੈ ਜੀ, ਬਿਲਕੁਲ ਸਿਉਂਕ ਦੇ ਨਾਲ ਖਾਧੇ ਪਏ ਦਰਖਤ ਬਿਲਕੁਲ ਜੀ। ਆਹ ਦੇਖੋ ਧਿਆਨ ਦੇ ਨਾਲ, ਮੈਂ ਤੁਹਾਨੂੰ ਕੈਮਰਾ ਲਾ ਕੇ ਉੱਤੇ ਬਿਲਕੁਲ ਪ੍ਰੋਪਰ ਉੱਪਰ ਕੈਮਰਾ ਲਗਾ ਕੇ ਤੁਹਾਨੂੰ ਦਿਖਾ ਰਿਹਾ। ਇਹਦੇ ਥੱਲੇ ਵੀ ਇੱਕ ਬਹੁਤ ਵੱਡੀ ਖੁੱਡ ਹੈ ਜੀ। ਇਸ ਵਕਤ ਵੀ ਇਹ ਲੋਕੇਸ਼ਨ ਤੇ ਮੈਂ ਬਿਲਕੁਲ ਇਕੱਲਾ ਹਾਂ ਜੀ, ਬਿਲਕੁਲ ਕੋਈ ਮੇਰੇ ਆਸ-ਪਾਸ ਨਹੀਂ ਹੈ, ਬਿਲਕੁਲ ਇਕੱਲਾ ਆਇਆ ਜੀ ਮੈਂ। ਆਵਾਜ਼ ਕੋਈ ਮਹਿਸੂਸ ਹੋਈ, ਸ਼ਾਇਦ ਮੇਰੇ ਪੈਰਾਂ ਦੀ ਆਵਾਜ਼ ਹੈ। ਹਾਂ ਹਾਂ, ਸ਼ਾਇਦ ਮੇਰੇ ਪੈਰਾਂ ਦੀ ਆਵਾਜ਼ ਹੈ। ਐਸੇ ਲੱਗੇ ਜਿਵੇਂ ਕੋਈ ਚੱਲਣ ਦੀ ਆਵਾਜ਼, ਸ਼ਾਇਦ ਮੇਰੀ ਖੁਦ ਦੀ ਆਵਾਜ਼ ਹੈ ਪੈਰਾਂ ਦੀ।
4-5 ਮਿੰਟ ਦਾ ਸਮਾਂ ਹੋ ਚੁੱਕਿਆ ਜੀ ਇਸ ਲੋਕੇਸ਼ਨ ਤੇ ਚੱਲਦੇ ਮੈਨੂੰ। ਕਾਫੀ ਡਰਾਵਣੀ ਲੋਕੇਸ਼ਨ ਦੱਸੀ ਜਾ ਰਹੀ ਹੈ। ਜੋ ਇੱਥੋਂ ਸਥਾਨਕ ਲੋਕ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ, ਕਈ ਵਾਰ ਉਹਨਾਂ ਆਤਮਾ ਇੱਥੇ ਵੇਖਣ ਦਾ ਦਾਅਵਾ ਕੀਤਾ ਜੀ। ਕਈਆਂ ਨੇ ਦੁਪਹਿਰ ਵੇਲੇ ਵੀ, ਰਾਤ ਨੂੰ ਤਾਂ ਕਈਆਂ ਨੇ ਦਾਅਵਾ ਕੀਤਾ, ਕਈਆਂ ਨੇ ਦੁਪਹਿਰ ਵੇਲੇ ਵੀ, ਸਿਖਰ ਦੁਪਹਿਰ, ਜਦੋਂ ਜੂਨ ਜੁਲਾਈ ਦੇ ਮਹੀਨੇ ਦੀ ਸਿਖਰ ਦੁਪਹਿਰ ਹੁੰਦੀ ਹੈ, ਕੋਈ ਇਨਸਾਨ ਬਾਹਰ ਨਹੀਂ ਨਿਕਲਦਾ, ਉਦੋਂ ਵੀ ਇਸ ਲੋਕੇਸ਼ਨ ਤੇ ਕਈਆਂ ਨੇ ਆਤਮਾ ਵਗੈਰਾ ਵੇਖਣ ਦਾ ਦਾਅਵਾ ਕੀਤਾ ਹੈ ਜੀ। ਇਹ ਉਹੀ ਫਿਰ ਪੁਰਾਣਾ ਖੋਲ ਜੋ ਦਰਖਤ ਦੇ ਵਿੱਚੋਂ ਬਿਲਕੁਲ ਖਾ ਚੁੱਕਾ ਜੀ। ਬਿਲਕੁਲ ਤੁਹਾਨੂੰ ਉੱਤੇ ਕੈਮਰਾ ਲਾ ਕੇ ਮੈਂ ਬਿਲਕੁਲ ਨਜ਼ਦੀਕ ਹੋ ਕੇ ਦਿਖਾ ਰਿਹਾ ਜੀ। ਬਿਲਕੁਲ ਦੇਖੋ, ਬਿਲਕੁਲ ਖੋਖਲਾ ਹੋ ਚੁੱਕਿਆ ਜੀ ਇਹ ਦਰਖਤ। ਇਹਦੇ ਨਾਲ ਇੱਕ ਇਹ ਛੋਟਾ ਜਿਹਾ ਪਿੱਪਲ ਦਾ ਸ਼ਾਇਦ ਪੇੜ ਹੈ ਜੀ। ਹਾਂਜੀ, ਛੋਟਾ ਜਿਹਾ ਉੱਗ ਰਿਹਾ। ਪਰ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ, ਜਿਵੇਂ ਕਿ ਲੋਕ ਦਾਅਵਾ ਕਰ ਰਹੇ ਸੀ ਇਸ ਜਗ੍ਹਾ ਦੇ ਉੱਤੇ। ਬਹੁਤ ਹੀ ਜ਼ਿਆਦਾ ਡਰਾਵਣੀ ਜਗ੍ਹਾ ਜਿਸ ਨੂੰ ਦੱਸ ਰਹੇ ਸੀ ਵੀ ਬਹੁਤ ਬਹੁਤ ਪੈਰਾਨਾਰਮਲ ਐਕਟੀਵਿਟੀ ਮਹਿਸੂਸ ਕੀਤੀ ਲੋਕਾਂ ਨੇ ਇੱਥੇ। ਰਾਤ ਨੂੰ ਤਾਂ ਚਲੋ ਮੰਨ ਲੈਂਦੇ ਹਾਂ ਜੀ, ਰਾਤ ਨੂੰ ਕਈ ਲੋਕਾਂ ਨੇ ਦਾਅਵਾ ਦਿਨ ਦਾ ਵੀ ਕੀਤਾ ਜੀ, ਦੁਪਹਿਰ ਵੇਲੇ, ਸਿਖਰ ਦੁਪਹਿਰ ਵੇਲੇ ਵੀ ਇੱਥੇ ਕੋਈ ਆਤਮਾ ਵਗੈਰਾ ਵੇਖਣ ਦਾ ਦਾਅਵਾ ਕੀਤਾ ਹੈ। ਹੁਣ ਲੋਕਾਂ ਦਾ ਦਾਅਵਾ ਇਹ ਸੀ, ਕੋਈ ਇਨਸਾਨ ਸੀ, ਇਨਸਾਨ ਪਹਿਲਾਂ ਮਿਲਿਆ, ਇੱਕਦਮ ਉੱਥੇ ਸੱਪ ਦਾ ਰੂਪ ਧਾਰਨ ਕਰ ਲਿਆ ਉਸਨੇ। ਇਹ ਵੀ ਕਈ ਵੀਰਾਂ ਨੇ ਦਾਅਵਾ ਕੀਤਾ ਜੀ ਇਸ ਲੋਕੇਸ਼ਨ ਤੇ। ਕਈਆਂ ਨੇ ਬਾਂਦਰ, ਕਈਆਂ ਨੇ ਇਹ ਦਾਅਵਾ ਕੀਤਾ ਸੀ ਇੱਥੇ ਪਹਿਲਾਂ ਬਾਂਦਰ ਵੇਖਿਆ, ਬਾਂਦਰ ਤੋਂ ਬਾਅਦ ਉਹ ਕਈਆਂ ਕਬੂਤਰ ਬਣ ਗਿਆ, ਕਬੂਤਰ ਤੋਂ ਬਾਅਦ ਫਿਰ ਉਹ ਕੋਈ ਚੀਜ਼ ਨਜ਼ਰ ਨਹੀਂ ਆਈ। ਕਈ ਵੀਰਾਂ ਨੇ ਇਹ ਵੀ ਦਾਅਵਾ ਕੀਤਾ ਜੀ ਇਸ ਲੋਕੇਸ਼ਨ ਤੇ ਬਿਲਕੁਲ, ਜਿੱਥੇ ਹੁਣ ਅਸੀਂ ਅੱਜ ਪਹੁੰਚ ਕੇ ਜੀ ਆਹ ਸ਼ੂਟ ਕਰ ਰਹੇ ਹਾਂ ਜੀ, ਆਹ ਲੋਕੇਸ਼ਨ। ਕਾਫੀ ਡਰਾਵਣੀ ਲੋਕੇਸ਼ਨ ਮੰਨਿਆ ਜਾਂਦਾ ਜੀ ਇਹਨੂੰ। ਦਰਖਤ ਆ ਜੀ, ਬਹੁਤ ਪੁਰਾਣੇ ਦਰਖਤ ਹੈ ਜੀ, ਸ਼ਹਿਤੂਤ ਦੇ ਉੱਚੇ ਉੱਚੇ ਦਰਖਤ, ਕਾਫੀ ਪੁਰਾਣੇ ਦਰਖਤ ਨੇ, ਘੱਟੋ ਘੱਟ ਵੀ 30-35 ਸਾਲ ਪੁਰਾਣੇ ਹੋਣਗੇ ਦਰਖਤ ਜੀ। ਆਹ ਥੱਲੇ ਦੇਖੋ ਜੀ, ਕਣਕ ਬੀਜੀ ਹੋਈ ਹੈ, ਖੇਤਾਂ ਦੇ ਵਿੱਚ ਕਣਕ, ਬਿਲਕੁਲ ਕਣਕ। ਚਾਰ ਚੁਫੇਰੇ ਇੱਕ ਵਾਰੀ ਕੈਮਰਾ ਘੁਮਾ ਕੇ ਤੁਹਾਨੂੰ ਦਿਖਾ ਦਿੰਦਾ। ਮੈਂ ਇੱਥੇ ਬਿਲਕੁਲ ਇਕੱਲਾ, ਬਿਲਕੁਲ ਸਾਰੇ ਪਾਸੇ ਕੈਮਰਾ ਤੁਹਾਨੂੰ ਘੁਮਾ ਕੇ ਦਿਖਾ ਰਿਹਾ ਮੈਂ। ਬਿਲਕੁਲ ਮੈਂ ਇਕੱਲਾ ਇੱਥੇ, ਕੋਈ ਨਹੀਂ ਮੇਰੇ ਨਾਲ, ਬਿਲਕੁਲ ਇਕੱਲਾ। ਉਹ ਸਾਹਮਣੇ ਇੱਕ ਰੋਡ ਜਾ ਰਿਹਾ, ਇੱਥੋਂ ਅੱਧਾ ਕਿਲੋਮੀਟਰ ਦੂਰੀ ਤੇ ਇੱਕ ਰੋਡ ਜਾ ਰਿਹਾ। ਬਾਕੀ ਚਾਰ ਚੁਫੇਰੇ ਖੇਤ, ਬਿਲਕੁਲ ਖੇਤਾਂ ਦੇ ਵਿਚਕਾਰ ਲੋਕੇਸ਼ਨ ਹੈ ਜੀ, ਬਿਲਕੁਲ ਖੇਤਾਂ ਦੇ ਵਿਚਕਾਰ ਲੋਕੇਸ਼ਨ ਹੈ ਜੀ।
ਚਾਰੇ ਪਾਸੇ ਖੇਤ ਹੀ ਖੇਤ ਨਜ਼ਰ ਆਉਣਗੇ ਤੁਹਾਨੂੰ ਖੇਤਾਂ ਦੇ ਵਿੱਚ। ਤੇ ਇੱਕ ਨਾ ਇਹ ਜੋ ਪਰੇਸ਼ਾਨੀ ਥੋੜ੍ਹੀ ਸੀ ਆ ਰਹੀ ਹੈ ਜੀ, ਇਹ ਆ ਨਾ ਜਿਹੜੇ ਆਹ ਵੇਖੋ ਜੀ, ਆਹ ਜਿਹੜੇ ਸੁੱਕੇ ਪੱਤੇ ਇੱਥੇ ਗਿਰੇ ਹੋਏ ਆ ਨਾ ਜੀ, ਇਹਦੇ ਉੱਤੇ ਜੋ ਚੱਲਦੇ ਨਾ ਬਹੁਤ ਆਵਾਜ਼ ਜਿਹੀ ਕਰਦੇ, ਇੱਕ ਅਜੀਬ ਤਰ੍ਹਾਂ ਦੀ ਆਵਾਜ਼ ਜਿਹੀ ਆਉਂਦੀ ਹੈ ਇੱਕ, ਜੋ ਚੱਲਦੇ ਉੱਤੇ, ਜਿਵੇਂ ਕੋਈ ਚੱਲ ਰਿਹਾ ਹੋਵੇ, ਪਿੱਛੋਂ ਆਵਾਜ਼ ਆ ਰਹੀ ਹੈ। ਜਿਵੇਂ ਮੇਰੇ ਪਿੱਛੋਂ ਐਂ ਮਹਿਸੂਸ ਹੋ ਰਿਹਾ ਜਿਵੇਂ ਮੇਰੇ ਪਿੱਛੇ ਕੋਈ ਆ ਰਿਹਾ, ਪਰ ਇਹੋ ਜਿਹੀ ਕੋਈ ਮੈਨੂੰ ਹਲਚਲ ਜਾਂ ਕੋਈ ਐਕਟੀਵਿਟੀ ਅਜੇ ਤੱਕ ਨਜ਼ਰ ਨਹੀਂ ਆਈ, ਬਿਲਕੁਲ ਨਜ਼ਰ ਨਹੀਂ ਆਈ ਬਿਲਕੁਲ। ਮੈਨੂੰ ਮੇਰਾ 8-10 ਮਿੰਟ ਹੋ ਗਏ ਨੇ ਘੱਟੋ ਘੱਟ, ਕਿ ਟਾਈਮ ਪ੍ਰੋਪਰ ਨਜ਼ਰ ਨਹੀਂ ਆ ਰਿਹਾ। ਐਕਸਟਰਾ ਲਾਈਟ ਮੇਰੇ ਕੋਲ ਹੈ ਵੱਡੀ, ਪਰ ਮੈਂ ਜਗਾ ਨਹੀਂ ਰਿਹਾ। ਕੋਈ ਲੋਕਾਂ ਦਾ ਮੰਨਣਾ ਹੈ ਵੀ ਲਾਈਟ ਦੇ ਵਿੱਚ ਕੋਈ ਇਹੋ ਜਿਹੀ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ। ਬਿਲਕੁਲ ਮੱਧਮ ਲਾਈਟ, ਬਿਲਕੁਲ ਅੰਧੇਰੇ ਦੇ ਵਿੱਚ ਇਹੋ ਜਿਹੀ ਚੀਜ਼ਾਂ ਨਜ਼ਰ ਆਉਂਦੀਆਂ। ਇਸ ਕਰਕੇ ਮੈਂ ਇਹ ਹਨੇਰੇ ਦੇ ਵਿੱਚ ਹੀ ਸ਼ੂਟ ਕਰ ਰਿਹਾ ਇਹ ਸਾਰੀ ਲੋਕੇਸ਼ਨ। ਠੀਕ ਹੈ ਜੀ, 1-2 ਮਿੰਟ ਹੋਰ ਇੰਤਜ਼ਾਰ ਕਰਦੇ ਹਾਂ, ਉਸ ਤੋਂ ਬਾਅਦ ਵਾਪਸ ਚੱਲਦੇ ਹਾਂ। ਦਰਖਤ ਹੈ ਜੀ, ਬਹੁਤ ਪੁਰਾਣੇ ਦਰਖਤ ਹੈ, ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਾ ਮੈਂ। ਇਹ ਇੱਕ ਲਾਈਨ ਦੇ ਵਿੱਚ ਹੀ ਹੈ ਜੀ, ਘੱਟੋ ਘੱਟ ਛੇ-ਸੱਤ ਦਰਖਤ ਹੈ ਜੀ, ਇੱਕ ਲਾਈਨ ਦੇ ਵਿੱਚ ਹੀ ਇਹ ਦਰਖਤ ਨੇ ਬਿਲਕੁਲ। ਉਹ ਤੁਹਾਨੂੰ ਪਹਿਲਾਂ ਜਿਹੜਾ ਦਰਖਤ ਦਿਖਾਇਆ ਸੀ, ਉਹ ਚੁਬੱਚੇ ਦੇ ਕੋਲ ਆ। ਉੱਥੇ ਪਹਿਲਾਂ ਦੱਸਦੇ ਇੱਕ ਖੂਹ ਹੁੰਦਾ ਸੀ, ਪੁਰਾਣਾ ਖੂਹ, ਪੁਰਾਤਨ ਖੂਹ, ਜਿਸ ਨੂੰ ਪੂਰ ਦਿੱਤਾ ਗਿਆ। ਉੱਥੇ ਵੀ ਇੱਕ ਪੁਰਾਤਨ ਖੂਹ ਸੀ, ਜੋ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੋਣਾ, ਉਹ ਵੀ ਆਪਾਂ ਖੂਹ ਦੀ ਗੱਲ ਕੀਤੀ ਸੀ ਉੱਥੇ ਵੀ। ਉਹ ਵੀ ਪੁਰਾਤਨ ਖੂਹ ਤੁਹਾਨੂੰ ਦਿਖਾਇਆ ਸੀ ਪਿਛਲੇ ਵਲੌਗ ਦੇ ਵਿੱਚ, ਜੋ ਪੂਰ ਦਿੱਤਾ ਗਿਆ ਸੀ। ਇੱਥੇ ਵੀ ਇੱਕ ਦੱਸਿਆ ਜਾ ਰਿਹਾ ਵੀ ਇੱਥੇ ਵੀ ਇੱਕ ਪੁਰਾਤਨ ਖੂਹ ਹੁੰਦਾ ਸੀ, ਜਿਹਨੂੰ ਕੁਝ ਸਮਾਂ ਪਹਿਲਾਂ ਪੂਰ ਦਿੱਤਾ ਗਿਆ। ਇਹਦੇ ਉੱਤੇ ਵੀ ਇੱਕ ਸ਼ਹਿਤੂਤ ਦਾ ਬਹੁਤ ਵੱਡਾ ਪੇੜ ਹੈ ਜੀ, ਜੋ ਤੁਹਾਨੂੰ ਪਹਿਲਾਂ ਮੈਂ ਦਿਖਾ ਚੁੱਕਾ। ਠੀਕ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ, ਕਿਉਂਕਿ ਸਾਡਾ ਹੌਸਲਾ ਵਧੇ, ਅਸੀਂ ਅੱਗੇ ਤੋਂ ਵੀ ਇਹੋ ਜਿਹੇ ਵਲੌਗ ਤੁਹਾਨੂੰ ਵਿਖਾਈਏ। ਠੀਕ ਹੈ ਜੀ, ਰੱਬ ਰਾਖਾ।